ਜਿਹੜੀ ਨਾਕਾਬੰਦੀ ਕੀਤੀ ਹੋਈ ਸੀ, ਚੱਕ ਕਲਾਂ ਪਿੰਡ ਹੈ ਪਿਛਲੇ ਪਾਸੇ, ਇਹਦੇ ਵਿੱਚ ਇਹ ਜਿਹੜਾ ਉੱਥੋਂ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਸੁਰਮੂ ਨੂੰ ਵੀ ਅਰੈਸਟ ਕਰ ਲਿਆ।
ਹੂੰ ਹੂੰ। ਇਹ ਔਨ the way arrest ਕੀਤਾ ਕਿ ਕਿਤੇ ਰੁਕਿਆ ਸੀ ਕਿਤੇ?
ਹਾਂਜੀ, ਨਹੀਂ, ਹੁਣ ਇਹ ਔਨ the ਵੇ ਸੀ ਉੱਥੇ ਇਹਦੀ ਜਿਹੜਾ ਕੱਲ ਪਰਸੋਂ ਇਹ ਦੋ ਰਾਤਾਂ J&K ਚ ਕਠੂਆ ਏਰੀਆ ਚ ਲਾ ਕੇ ਆਇਆ।
ਇਹ ਕਿਤੇ ਔਨ the ਵੇ ਸੀ ਕਿ ਕਿਤੇ ਰੁਕਿਆ ਸੀ?
ਸਰ, ਇਹ ਵੀ ਉਹੀ ਬੰਦਾ ਵਾ ਜਿਹੜੇ ਸਕੈਚ ਜਾਰੀ ਕੀਤੇ ਉਹਨਾਂ ਦੇ ਵਿੱਚੋਂ ਹੀ ਇੱਕ ਹੈ?
ਹਾਂਜੀ, ਸੁਰਮੂ ਸੁਰਮੂ ਚੱਕ ਕਲਾਂ, ਚੱਕ ਕਲਾਂ ਦੇ ਪਰਲੇ ਪਾਸੇ ਜਿਹੜੀ ਰਸਤਾ ਆਉਂਦਾ, ਤੇ ਮੈਨੂੰ ਲੱਗਦਾ ਲੱਡੂ ਵਾਲੇ ਤੋਂ ਥੱਲੇ ਉਤਰਿਆ ਹੋਣਾ
ਐਗਜ਼ੈਕਟ ਲੋਕੇਸ਼ਨ ਕੀ ਹੈ ਜੀ ਜਿੱਥੋਂ ਗ੍ਰਿਫਤਾਰ ਹੋਇਆ? ਚੱਕ ਕਲਾਂ ਤੋਂ।
ਹੂੰ ਹੂੰ ਹੂੰ।
ਇਹ 2 ਦਿਨ ਕਠੂਆ ਲਾ ਕੇ ਫਿਰ ਹੀ ਕੇਮ ਬੈਕ ਟੂ Punjab ਜੀ।
ਤੇ ਥੱਲੇ ਕਰ ਯਾਰ,
ਅੱਜ। ਮਤਲਬ ਉੱਥੇ ਜਾ ਹੁਣ ਸਾਡੀਆਂ ਰਾਤ ਦੀਆਂ ਪਾਰਟੀਆਂ, ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੀਆਂ ਕੁਝ ਪਾਰਟੀਆਂ ਬਾਹਰ ਵੀ ਨੇ, J&K 'ਚ ਵੀ
ਹਾਂਜੀ,
ਕਰ ਲੈ ਯਾਰ, ਫਿਰ ਮੈਂ ਉੱਪਰ ਕਰਾਂਗਾ।
ਨੇ, ਤਾਂ ਉੱਥੋਂ ਕੱਲ ਸ਼ਾਮ ਦਾ ਰਾਤ ਦਾ ਇਹ ਉੱਥੋਂ ਨਿਕਲਿਆ ਹੋਇਆ ਸੀ। ਇਹਨੂੰ ਜਦ ਉੱਥੇ ਪਤਾ ਲੱਗ ਗਿਆ ਸੀ ਵੀ ਰੇਡ ਹੋ ਰਹੇ ਨੇ।
ਠੀਕ ਹੈ ਜੀ।
ਸਰ, ਹੁਣ ਟੋਟਲ ਤਿੰਨ ਅਰੈਸਟ ਨੇ।
ਹੁਣ ਟੋਟਲ ਤਿੰਨ ਨੇ ਜੀ, ਤਿੰਨ ਹਾਲ ਦੀ ਘੜੀ ਰਹਿ ਰਹੇ ਨੇ। ਬਾਕੀਆਂ ਜਿਹੜੇ ਤਿੰਨੇ ਫੜ ਲਏ ਨੇ, ਬਾਕੀਆਂ ਦੇ ਉੱਤੇ ਵੀ ਰੇਡ ਪਾਰਟੀ ਚੱਲੀਆਂ।
ਸਰ, ਇਹ ਕਲੀਅਰ ਹੋ ਗਿਆ ਕਿ ਟੋਟਲ 6 ਹੀ ਸੀਗੇ ਅਕਿਊਜ਼ਡ?
ਦੇਖੋ, ਇਸ ਕੇਸ ਦੇ ਵਿੱਚ ਤਾਂ 6 ਹੀ ਹਾਲੇ ਤੱਕ ਸਾਹਮਣੇ ਆ ਰਹੇ ਨੇ, ਪਰ ਗੈਂਗ ਵੱਡਾ। ਹੁਣ ਦੇਖੋ, ਜਗਰੂਪ ਸਿੰਘ ਇਹਨਾਂ ਦਾ ਹੈੱਡ ਸੀ, ਉਹਨੂੰ ਅਸੀਂ ਉਹਦੀ ਸਸਟੇਨਡ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਹੁਣ ਅਸੀਂ ਥੋੜੀ ਦੇਰ 'ਚ ਪੇਸ਼ ਕਰਨ ਲਿਜਾਣਾ ਉਹਨਾਂ ਨੂੰ ਜੱਜ ਸਾਹਿਬ ਦੇ ਅੱਗੇ। ਤਿੰਨਾਂ ਨੂੰ ਲੈ ਕੇ ਜਾਵਾਂਗੇ। ਡੀਐਸਪੀ ਰੈਡੀ ਤੇ ਪੁਲਿਸ ਪਾਰਟੀਆਂ ਤਿਆਰ ਨੇ ਜਿਹੜੀਆਂ ਲੈ ਕੇ ਜਾਣਗੀਆਂ, ਤੇ ਅਸੀਂ ਉੱਥੇ ਇਹਨਾਂ ਦਾ ਪ੍ਰੋਪਰ ਰਿਮਾਂਡ ਮੰਗਾਂਗੇ ਤਾਂ ਕਿ ਸਾਰਾ ਕੁਝ ਕਰੇ ਜਾਣ। ਪਰ ਇੱਕ ਗੱਲ ਬੜੀ ਕਲੀਅਰ ਹੈ, ਜੇ ਮੈਂ ਉਸ ਦਿਨ ਵੀ ਕਿਹਾ ਸੀ ਆ ਜਾਵੇ, ਇਹ ਕੋਈ ਵਨ ਆਫ ਕੇਸ ਨਹੀਂ ਹੈ। ਪਹਿਲਾਂ ਇੱਥੇ ਕੇਸ ਇਸ ਇਲਾਕੇ 'ਚ ਹੁੰਦੇ ਰਹੇ ਨੇ ਤੇ ਕਈ ਅਨਰਿਪੋਰਟਡ ਗਏ ਨੇ ਡਿਊ ਟੂ ਸੋਸ਼ਲ ਸਟਿਗਮਾ ਜਾਂ ਆਪਣੀ ਜਿਹੜੀ ਸੋਸ਼ਲ ਸਿਕਿਉਰਿਟੀ ਹੁੰਦੀ ਹੈ ਉਹਦੇ ਕਰਕੇ। ਬਟ ਡੈਫੀਨੇਟਲੀ ਜਿਹੜੇ ਵੀ ਕੋਈ ਬੰਦੇ ਇਹਨਾਂ ਦੇ ਗੈਂਗ 'ਚ ਹੋਣਗੇ, ਚਲੋ ਇਹਦੇ 'ਚ ਤਾਂ ਡਾਇਰੈਕਟਲੀ ਤਾਂ 6 ਨੇ, ਹੋਰ ਵੀ ਜਿਹੜੇ ਇਹ ਹੋਣਗੇ ਛੱਡਾਂਗੇ ਨਹੀਂ।
ਇਹ ਸੀਰੀਅਲ ਅਫੈਂਡਰਸ ਨੇ ਜੀ ਇਹ।
ਸਰ, ਹੁਣ ਕਿਸ ਤਰ੍ਹਾਂ ਦੀ ਉੱਥੇ ਪੈਟਰੋਲਿੰਗ ਤੁਸੀਂ ਕਿਸ ਤਰ੍ਹਾਂ ਦੀ ਕਰ ਰਹੇ ਹੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੇ
ਦੇਖੋ, ਆਇਆ ਮੇਰੀ ਰਾਤ ਕਮਿਸ਼ਨਰ ਸਾਹਿਬ ਨਾਲ ਵੀ ਫੋਨ ਤੇ ਹੋਈ ਸੀ, ਡੀਸੀਪੀ ਆਇਆ ਸੀ, ਡਿਪਟੀ ਕਮਿਸ਼ਨਰ ਪੁਲਿਸ ਅਸ਼ਵਨੀ ਕਪੂਰ ਨਾਲ ਵੀ ਗੱਲ ਹੋਈ ਹੈ। ਅਸੀਂ ਉੱਥੇ ਆਲਰੇਡੀ ਸਾਡਾ ਉੱਥੇ ਨਾਕਾ ਪਰਸੋਂ ਦਾ ਹੀ, ਜਿਸ ਦਿਨ ਦਾ ਸਾਨੂੰ ਪਤਾ ਲੱਗਿਆ, ਉੱਥੇ ਪਲੇਸਡ ਹੈ। ਉਹਨਾਂ ਦੇ ਨਾਲ ਅਸੀਂ ਜੁਆਇੰਟ ਨਾਕਾ ਵੀ ਲਵਾ ਰਹੇ ਹਾਂ। ਜਿਹੜਾ ਉੱਥੇ ਮਾਈਕਰੋ ਹਾਈਡਲ ਪ੍ਰੋਜੈਕਟ ਹੈ ਲੱਗਿਆ ਹੋਇਆ, ਉਹਦੇ ਤੇ ਵੀ ਉਹਨਾਂ ਨਾਲ ਗੱਲ ਕਰਕੇ ਕੈਮਰਾਜ਼ ਤੇ ਲਾਈਟਿੰਗ ਦਾ ਪ੍ਰਬੰਧ ਕਰਵਾ ਰਹੇ ਹਾਂ।
ਸਰ, ਕੱਲ ਅਸੀਂ ਉੱਥੇ ਰਿਐਲਿਟੀ ਚੈੱਕ ਕੀਤਾ, 11 ਕਿਲੋਮੀਟਰ ਦਾ ਏਰੀਆ ਫਿਰੋਜ਼ਪੁਰ ਰੋਡ ਤੋਂ ਲੈ ਕੇ ਜਿੱਥੇ ਇਨਸੀਡੈਂਟ ਹੋਇਆ, ਸਿਰਫ ਇੱਕ ਜਗ੍ਹਾ 3.5 ਕਿਲੋਮੀਟਰ ਫਿਰੋਜ਼ਪੁਰ ਰੋਡ ਤੋਂ ਪੀਏਯੂ ਦੇ ਬਾਹਰ, ਥਾਣੇ ਦੇ ਬਾਹਰ ਨਾਕਾ ਲੱਗਿਆ ਹੋਇਆ ਸੀ। ਕੋਈ ਵੀ ਪੁਲਿਸ ਪੈਟਰੋਲਿੰਗ।
ਇਹ ਮੈਂ ਉਹਨਾਂ ਦੇ ਨਹੀਂ ਕਰ ਸਕਦਾ ਕਮੈਂਟ। ਮੇਰੇ ਏਰੀਏ 'ਚ ਜਾ ਕੇ ਜੇ ਤੁਸੀਂ ਦੇਖੋਗੇ, ਉੱਥੋਂ ਜ਼ਰੂਰ ਲੱਗਿਆ ਹੋਇਆ ਹੋਊਗਾ।
ਸਰ, ਤੁਹਾਡੇ ਸਰ, ਮੈਂ ਉੱਥੇ ਸਰ ਅਸੀਂ ਪੂਰਾ ਉੱਥੇ ਜਿੱਥੇ ਇਨਸੀਡੈਂਟ ਹੋਇਆ, ਜਿਹੜੇ ਪਲਾਟ ਦੇ ਵਿੱਚ, ਉੱਥੇ ਤੱਕ ਔਨ ਰੋਲ ਕੈਮਰਾ ਗਿਆ ਵਾ। ਕੋਈ ਵੀ ਪੀਸੀਆਰ ਮੋਟਰਸਾਈਕਲ, ਕੋਈ ਵੀ ਪੀਸੀਆਰ ਵੈਨ ਜਾਂ ਕੋਈ ਵੀ ਨਾਕਾ ਉੱਥੇ ਨਜ਼ਰ ਨਹੀਂ ਆਇਆ 8:30 ਵਜੇ ਰਾਤ ਨੂੰ।
ਦੇਖੋ, 11 ਮੈਂ ਇੱਛੇ ਵਾਲੇ ਤੱਕ ਦਾ ਤਾਂ ਮੈਂ ਜ਼ਿੰਮੇਵਾਰੀ ਨਹੀਂ ਲੈਂਦਾ, ਪਰ ਉਸ ਤੋਂ ਬਾਅਦ ਸਾਡੇ ਏਰੀਏ ਦੇ ਵਿੱਚ ਉੱਥੇ ਤੁਸੀਂ ਦੇਖੋਗੇ ਠੇਕੇ ਦੇ ਉੱਤੇ ਵੀ ਅਗਲੇ ਪਾਸੇ ਬੰਦੇ ਖੜੇ ਰਹੇ ਨੇ। ਸਾਡੀ ਉੱਥੇ ਪੈਟਰੋਲਿੰਗ ਪਾਰਟੀਆਂ
ਸਰ ਰਾਤ
ਚਲੋ ਸਰ, ਬਾਕੀ ਤਿੰਨ ਕਿਹੜੇ ਕਿਹੜੇ ਰਹਿ ਗਏ ਨੇ ਜੀ?
ਜਾਂਗਰਾ ਅਗਲੇ ਹੋਰ ਅੱਗੇ ਕਿਲੋਮੀਟਰ ਇੱਕ ਹੋਰ ਜਾਂਦੇ,
ਸਰ,
ਬਾਕੀ ਤਿੰਨ ਜਿਹੜੇ ਨੇ ਜੀ,
ਜਾਂਗਰਾ ਪਿੰਡ ਹੈ, ਚੰਗਾਰੇ ਪਿੰਡ ਦੇ ਵਿੱਚ ਸਾਡਾ ਨਾਕਾ ਖੜਾ।
ਬਾਕੀ ਤਿੰਨ ਤਿੰਨ ਕਿਹੜੇ ਕਿਹੜੇ ਰਹਿ ਗਏ ਜੀ ਹੁਣ?
ਬਾਕੀ ਤਿੰਨ ਜਿਹੜੇ ਹੈਗੇ ਜੀ,
ਹੁਣ ਵੀ ਚਲੇ ਜਾਓ, ਉੱਥੇ ਮਿਲੂਗਾ ਤੁਹਾਨੂੰ।
ਕਿਹੜੇ ਤਿੰਨ?
ਛੇਵੇਂ ਦਾ ਇੱਕ ਤੁਸੀਂ ਨਾਮ ਨਹੀਂ ਦੱਸਿਆ ਸੀਗਾ ਸਰ। ਬਾਕੀ ਤਿੰਨ ਜਿਹੜੇ
ਯਾਰ, ਉਹਦਾ ਅਨਨੋਨ ਨੇਮ ਹੈ, ਉਹਦਾ ਨਾਂ ਹਲੇ ਮਤਲਬ ਜਿਹੜੀ ਪਹਿਲਾ
ਟਰੇਸ ਨਹੀਂ ਕਰ ਪਾਏ?
ਬੰਦਾ ਨਹੀਂ ਟਰੇਸਡ ਹੈ। ਉਹ ਬੰਦੇ ਦਾ ਨਾਂ ਮਤਲਬ ਕੋਈ ਹੈਗਾ, ਕੋਈ ਬੰਦਾ ਉਹਦਾ ਨਾਂ ਦੱਸਦੇ ਨੇ, ਹਲੇ ਐਗਜ਼ੈਕਟ ਨਾਂ ਨਹੀਂ ਉਹਦਾ, ਕਿਉਂਕਿ ਇਹ ਮਤਲਬ ਇੱਕ ਪਹਿਲਾਂ ਕਹਿ ਰਹੇ ਸੀ ਸਾਦਿਕ ਅਲੀ ਕਹਿੰਦਾ ਉਹਦੇ ਰਿਸ਼ਤੇਦਾਰ ਨੇ।
ਨਾਮ ਅਲੱਗ ਅਲੱਗ ਨੇ।
ਹੁਣ ਜਦ ਇਹ ਬੰਦੇ ਆ ਗਏ ਨੇ, ਸੁਰਮੂ ਵੀ ਆ ਗਿਆ, ਹੁਣ ਸੁਰਮੂ ਨੂੰ ਪੁੱਛਿਆ, ਉਹ ਕਹਿੰਦਾ ਇਹਦਾ ਰਿਸ਼ਤੇਦਾਰ ਹੈ। ਤਾਂ ਉਹ ਚੀਜ਼ਾਂ ਅਸੀਂ ਨੈਚੁਰਲੀ ਹੁਣ ਦੇਖੋ ਜੱਜ ਸਾਹਿਬ ਤੋਂ ਜਾ ਕੇ ਹੁਣ ਅਸੀਂ ਲਵਾਂਗੇ ਰਿਮਾਂਡ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰਾਂਗੇ।
ਸਰ, ਬਾਕੀ ਜਿਹੜੇ ਰਾਉਂਡ ਅਪ ਕੀਤੇ ਸੀਗੇ ਉਹਨਾਂ ਨੂੰ ਛੱਡਤਾ? ਜਿਹੜੇ ਕਾਫੀ ਜਿਹੜੇ ਲੜਕੇ ਨੇੜੇ ਤੇੜੇ ਦੇ, ਉਹਨਾਂ ਦੇ ਵਿੱਚੋਂ ਦੀ ਜਿਹੜੇ ਪੁੱਛਗਿੱਛ ਵਾਸਤੇ?
ਸਭ ਛੱਡਤੇ ਨੇ ਜਿੰਨੇ ਵੀ ਅਸੀਂ ਬਤੌਰ ਸਸਪੈਕਟਸ, ਬਤੌਰ ਬੈਡ ਕਰੈਕਟਰਸ ਜਾਂ ਪਿਛਲੇ ਬੇਲ ਆਊਟ ਪੁਰਾਣੇ ਕੇਸਾਂ 'ਚ ਇਹਨਾਂ ਪਿੰਡਾਂ ਦੇ ਸੀ, ਉਹ ਸਾਰੇ ਦੇ ਸਾਰੇ ਬੰਦੇ ਅਸੀਂ ਕੱਲ੍ਹ ਦਿਨੇ ਛੱਡਤੇ ਸੀ। ਉਹ ਸ਼ਾਮ ਲੇਟ ਈਵਨਿੰਗ ਸਾਰੇ ਭੇਜਤੇ ਸੀ ਆਪਣੇ ਆਪਣੇ ਘਰਾਂ ਨੂੰ ਪੁੱਛ ਗਿੱਛ ਲਈ ਉਹਦਾ।
ਸਰ, ਇੱਕ ਔਨ the ਵੇ ਜਿਹੜੇ ਤੁਸੀਂ ਕਹਿ ਰਹੇ ਸੀਗੇ, ਉਹਨਾਂ ਕੋਲ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਕੁਝ ਇਹੋ ਜਿਹਾ ਤਾਂ ਨਹੀਂ ਬਰਾਮਦ ਹੋਇਆ?
ਹਾਂਜੀ ਹਾਂ, ਹੋ ਰਿਹਾ ਮੋਟਰਸਾਈਕਲਾਂ ਤੇ।
ਸਰ, ਜਿਹੜੇ ਮੋਟਰਸਾਈਕਲ ਯੂਜ਼ ਕੀਤੇ ਬਰਾਮਦ ਹੋ ਗਏ ਜੀ? ਉਹ ਵੀ ਕੁਛ ਹੋਏ ਆ ਜਿਹੜੇ ਮੋਟਰਸਾਈਕਲ ਯੂਜ਼ ਦੇ ਉੱਤੇ ਆਏ ਸੀਗੇ?
ਯਾਰ, ਹੁਣ ਜੱਜ ਤੋਂ ਜਾ ਕੇ ਪਰਮਿਸ਼ਨ ਲਵਾਂਗੇ, ਜੱਜ ਸਾਹਿਬ ਤੋਂ, ਫਿਰ ਉਹਨਾਂ ਤੋਂ ਕਰਵਾਵਾਂਗੇ, ਉਹਨਾਂ ਦੀਆਂ ਰਿਕਵਰੀਆਂ ਵੀ ਕਰਾਉਣੀਆਂ ਨੇ, ਸਾਰਾ ਕੁਝ ਮਤਲਬ ਟਾਈਮ ਨਾਲ ਲੱਗਦਾ ਹੁੰਦਾ।
ਠੀਕ ਹੈ ਜੀ, ਠੀਕ
ਠੀਕ ਹੈ ਜੀ, thank you.
ਸਰ, ਸੁਰਮੂ ਪੈਦਲ ਆ ਰਿਹਾ ਸੀ ਕੋਈ ਕਨਵੈਂਸ ਸੁਰਮੂ ਜਿਹੜਾ ਸਰ ਹੁਣ ਚੱਕ ਕਲਾਂ ਤੋਂ ਫੜਿਆ ਗਿਆ।
ਹਾਂਜੀ,
ਚੱਕ ਲਾ।
ਸੁਰਮੂ ਪਿੱਛੋਂ ਆ ਰਿਹਾ ਸੀ ਇੱਕ, I think ਗੱਡੀ ਦੇ ਵਿੱਚ ਸੀ। ਪੈਦਲ? ਹਾਂਜੀ, ਹੁਣ ਪੈਦਲ ਹੈ। ਪਿੱਛੋਂ ਇਹਨੂੰ ਕੋਈ ਛੱਡ ਕੇ ਗੱਡੀ ਵਾਲਾ ਕਿਤੇ ਖੱਬੇ ਸੱਜੇ ਦੇਖ ਕੇ ਜਾਂ ਤਾਂ ਲੰਘ ਗਿਆ ਹੋਣਾ ਕੁਛ। ਹੁਣ ਕਰ ਰਹੇ ਆ, ਉਹਨੂੰ ਪੁੱਛ ਲਿਆ। ਸਾਡੇ ਮੁਤਾਬਕ ਜੰਮੂ ਆਪਣੇ ਕਠੂਏ ਏਰੀਆ ਤੋਂ ਇਹ ਇੱਕ ਗੱਡੀ 'ਚ ਆ ਰਿਹਾ ਸੀ ਤੇ ਉਹ ਗੱਡੀ ਇਹਨੂੰ ਮੈਨੂੰ ਲੱਗਦਾ ਲਾਹ ਲੂ ਕੇ ਅੱਗੇ ਪਿੱਛੇ ਕਰੀ ਹੋਣੀ ਹੈ।
ਠੀਕ ਹੈ ਜੀ, thank you.
ਠੀਕ ਹੈ ਜੀ, ਲੱਭ ਲੈਂਦੇ ਹਾਂ, ਪਤਾ ਕਰ। Thank you.
ਇੱਕ ਮਿੰਟ ਖੜ ਜਾ ਸਰ, ਇੱਕ ਮਿੰਟ।
ਯਾਰ, ਹਾਂਜੀ ਯਾਰ, ਫੋਟੋਆਂ ਕਾਹਦੀਆਂ ਯਾਰ?
Rohit ਆ ਲੈ।
ਮਾਈਕ ਦਿਓ ਸਰ।
ਹਾਂ,
ये बाहर ना लगाया करो यार दूसरे बंदे को।
ਇੱਕ ਮਿੰਟ, ਫੜ ਲੈ ਇਹਨੂੰ
Thank you dear.
ਯਾਰ। ਆ ਫੜਿਓ, ਕਿਹਦਾ ਮਾਈਕ ਆ ਜੀਤ ਵਾਲਾ?
ਮਾਨਾ।